ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਉਮੀਦ ਹੈ ਤੁਹਾਨੂੰ ਅੱਜ ਦੀ ਕਹਾਣੀ ਬੇਹੱਦ ਪਸੰਦ ਆਵੇਗੀ। ਕਹਾਣੀ ਕੋਈ ਕਾਲਪਨਿਕ ਕਹਾਣੀ ਨਹੀਂ ਹੈ, ਇਹ ਪੰਜਾਬ ਦੇ ਇੱਕ ਸ਼ਹਿਰ ਦੀ ਰੀਅਲ ਸਟੋਰੀ ਆ, ਜਿਹੜੀ ਕਿ ਦਿਲ ਦਹਿਲਾਉਣ ਵਾਲੀ ਆ। ਜਿਹੜੀ ਕਿ ਇੱਕ ਔਰਤ, ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਔਰਤ ਹੀ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਦੀ ਆ, ਤੇ ਔਰਤ ਹੀ ਜਦੋਂ ਮਾੜੇ ਰਾਹ ਤੇ ਤੁਰ ਪਵੇ ਤਾਂ ਉਹ ਫਿਰ ਸਾਰੀਆਂ ਹੱਦਾਂ ਵੀ ਪਾਰ ਕਰ ਜਾਂਦੀ ਆ, ਤੇ ਐਵੇਂ ਹੀ ਕਰਦੀ ਆ ਇਹ ਗੀਤਾ ਨਾਮ ਦੀ ਔਰਤ। ਗੀਤਾ ਦਾ ਵਿਆਹ ਹੁੰਦਾ ਮਨੀਸ਼ ਦੇ ਨਾਲ, ਤਾਂ ਉਹ ਜਦੋਂ ਹੀ ਸਹੁਰੇ ਘਰ ਵਿੱਚ ਵਿਆਹ ਕੇ ਆਉਂਦੀ ਆ ਤਾਂ ਉਹਦੀ ਅਕਸਰ ਸਹੁਰਿਆਂ ਦੇ ਨਾਲ ਲਾਗ ਡਾਟ ਹੋਣੀ ਸ਼ੁਰੂ ਹੋ ਜਾਂਦੀ ਆ। ਤੇ ਸਹੁਰਿਆਂ ਦੇ ਨਾਲ ਲਾਗ ਡਾਟ ਦੇ ਨਾਲ ਉਹ ਆਪਦੇ ਪਤੀ ਨੂੰ ਸਹੁਰਿਆਂ ਖਿਲਾਫ ਹਮੇਸ਼ਾ ਭੜਕਾਉਂਦੀ ਰਹਿੰਦੀ ਆ। ਥੋੜ੍ਹੇ ਟਾਈਮ ਬਾਅਦ ਉਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੋ ਜਾਂਦਾ ਤੇ ਹੁਣ ਗੀਤਾ ਬਿਲਕੁਲ ਹੀ ਪੱਬਾਂ ਭਾਰ ਹੋ ਜਾਂਦੀ ਆ ਕਿ ਮੈਨੂੰ ਰੱਬ ਨੇ ਧੀ ਦਿੱਤੀ, ਮੇਰੀ ਔਲਾਦ ਹੋਊਗੀ। ਲੇਕਿਨ ਉਹ ਹਰ ਟਾਈਮ ਆਪਦੀ ਸੱਸ ਦੀ, ਆਪਦੇ ਸਹੁਰੇ ਦੀ, ਆਪਦੀਆਂ ਨਨਾਣਾਂ ਦੀ, ਦਿਓਰ ਦੀ, ਸਾਰਿਆਂ ਦੀ ਆਪਦੇ ਪਤੀ ਦੇ ਕੋਲ ਬੁਰਾਈ ਕਰਦੀ ਰਹਿੰਦੀ ਹੈ ਤੇ ਉਹਦੇ ਪਤੀ ਨੂੰ ਕਿਤੇ ਨਾ ਕਿਤੇ ਇਹੀ ਲੱਗਦਾ ਕਿ ਗੀਤਾ ਹੀ ਸਹੀ ਆ ਨਾ। ਤੇ ਉਹਨਾਂ ਦੇ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਲੜਾਈ ਝਗੜਾ ਚੱਲਦਾ ਰਹਿੰਦਾ। ਤੇ ਅਚਾਨਕ ਕੀ ਹੁੰਦਾ ਕਿ ਕੋਈ ਅਣਹੋਣੀ ਵਾਪਰਦੀ ਆ ਤੇ ਮਨੀਸ਼ ਦੀ ਜਿਹੜੀ ਮੌਤ ਹੋ ਜਾਂਦੀ ਆ। ਉਸ ਟਾਈਮ ਗੀਤਾ ਦੀ ਜਿਹੜੀ ਬੇਟੀ ਹੁੰਦੀ ਆ, ਆਸ਼ਾ ਉਹਦਾ ਨਾਮ ਹੁੰਦਾ, ਇਹ 2 ਸਾਲ ਦੀ ਹੁੰਦੀ ਆ ਬੱਚੀ। ਤੇ ਹੁਣ ਗੀਤਾ ਜਿਹੜੀ ਇੱਕ ਤਾਂ ਉਹ ਪਹਿਲਾਂ ਹੀ ਬੜੇ ਹੋਰ ਸੁਭਾਅ ਦੀ ਸੀ, ਦੂਜਾ ਹੁਣ ਉਹਨੂੰ ਐਡਾ ਵੱਡਾ ਧੱਕਾ ਲੱਗ ਚੁੱਕਾ ਸੀਗਾ ਤੇ ਉਹ ਆਪਦਾ ਘਰ ਛੱਡ ਕੇ ਨਾ ਪੇਕਿਆਂ ਦੇ ਘਰ ਚਲੀ ਜਾਂਦੀ ਆ। ਪੇਕਿਆਂ ਦੇ ਘਰ ਵੀ ਉਹਦੀ ਬਣਦੀ ਨਹੀਂ, ਅਕਸਰ ਭਰਜਾਈ ਨਾਲ, ਮਾਂ ਨਾਲ ਥੋੜ੍ਹੀਆਂ ਉੱਚੀਆਂ ਨੀਵੀਆਂ ਗੱਲਾਂ ਹੁੰਦੀਆਂ ਰਹਿੰਦੀਆਂ ਨੇ ਤੇ ਉਹ ਕਿਰਾਏ ਤੇ ਰਹਿਣ ਲੱਗ ਜਾਂਦੀ ਆ ਸ਼ਹਿਰ ਦੇ ਵਿੱਚ। ਸੱਸ ਸਹੁਰਾ ਬੜਾ ਕਹਿੰਦੇ ਆ ਕਿ ਸਾਡੀ ਪੋਤੀ ਆ, ਅਸੀਂ ਪਾਲਾਂਗੇ, ਪਰ ਗੀਤਾ ਉਹਨਾਂ ਦੀ ਇੱਕ ਨਹੀਂ ਪੇਸ਼ ਜਾਣ ਦਿੰਦੀ, ਉਹ ਕੁੜੀ ਨੂੰ ਪਾਲਣਾ ਸ਼ੁਰੂ ਕਰ ਦਿੰਦੀ ਆ। ਹੌਲੀ ਹੌਲੀ ਟਾਈਮ ਲੰਘਦਾ ਤੇ ਗੀਤਾ ਅਕਾਊਂਟ ਤੇ, ਤਕਰੀਬਨ 2015 ਦੀ ਇਹ ਕਹਾਣੀ ਆ, ਅਕਾਊਂਟ ਬਣਾਉਂਦੀ ਆ ਫੇਸਬੁੱਕ ਤੇ। ਫੇਸਬੁੱਕ ਤੇ ਅਕਾਊਂਟ ਬਣਾਉਂਦੀ ਆ ਤੇ ਉਹਨੂੰ ਕਿਸੇ ਦੁਬਈ ਚੋਂ ਪੰਜਾਬੀ ਮੁੰਡੇ ਦਾ ਮੈਸੇਜ ਆਉਂਦਾ ਫੇਸਬੁੱਕ ਤੇ, ਤੇ ਉਹਦੇ ਨਾਲ ਮੈਸੇਜ ਦਾ ਰਿਪਲਾਈ ਕਰਕੇ ਗੱਲਾਂ ਬਾਤਾਂ ਕਰਦੀ ਆ ਤੇ ਆਪਦੀ ਸਾਰੀ ਸਟੋਰੀ ਦੱਸਦੀ ਆ ਕਿ ਮਤਲਬ 8 ਸਾਲ ਹੋ ਚੁੱਕੇ ਆ ਮੇਰੇ ਹਸਬੈਂਡ ਦੀ ਡੈਥ ਨੂੰ, 10 ਸਾਲ ਦੀ ਮੇਰੀ ਬੇਟੀ ਆ ਤੇ ਇੱਦਾਂ ਇੱਦਾਂ ਇਹ ਸਾਰੀ ਕਹਾਣੀ। ਉਹ ਜਿਹੜਾ ਮੁੰਡਾ ਹੁੰਦਾ ਨਾ, ਉਸ ਦਾ ਨਾਮ ਵਿਜੇ ਹੁੰਦਾ ਤੇ ਉਹ ਮੁੰਡਾ ਹਜੇ 24-25 ਸਾਲ ਦਾ ਹੁੰਦਾ, ਜਦ ਕਿ ਗੀਤਾ ਦੀ ਉਮਰ 38 ਸਾਲ ਹੁੰਦੀ ਆ। ਤੇ ਉਹ ਗੀਤਾ ਪ੍ਰਤੀ ਸੀਰੀਅਸ ਹੁੰਦਾ ਜਾਂਦਾ, ਵੀ ਉਹਦੀਆਂ ਗੱਲਾਂ 'ਚ ਆ ਜਾਂਦਾ, ਚਾਹੇ ਪਿਆਰ ਕਹਿ ਲਓ, ਚਾਹੇ ਇਸ਼ਕ ਕਹਿ ਲਓ, ਜਾਂ ਕੋਈ ਵੀ ਨਾਮ ਦੇ ਦਈਏ, ਤਾਂ ਉਹ ਉਹਦੇ ਨਾਲ ਮਤਲਬ ਗੱਲਾਂ ਬਾਤਾਂ ਕਰਦਾ। ਤੇ ਗੀਤਾ ਉਹਨੂੰ ਕਹਿੰਦੀ ਹੈ ਕਿ ਮੈਂ ਇੱਕ ਸ਼ਹਿਰ 'ਚ ਰਹਿੰਦੀ ਹਾਂ ਤੇ ਵੀ ਤੂੰ ਐਂ ਕਰ ਵੀ ਇੱਥੇ ਮੇਰੇ ਕੋਲੇ ਆ ਜਾ, ਮੈਂ ਤੇ ਮੇਰੀ ਬੇਟੀ ਆ ਨਾ ਘਰ ਵਿੱਚ।
ਬੇਟੀ ਛੋਟੀ ਆ, 10 ਸਾਲ ਦੀ ਆ, ਤੇ ਉਹ ਦੁਬਈ 'ਚ ਵੀ ਉਹਦਾ ਕੋਈ ਕੰਮਕਾਰ ਚੱਲਦਾ ਨਹੀਂ ਹੁੰਦਾ ਗਾ, ਤੇ ਉਹ ਇੱਥੇ ਆ ਜਾਂਦਾ ਤੇ ਉਹ ਆ ਕੇ ਨਾ ਮਨੀਸ਼ਾ ਦੇ, ਸੌਰੀ, ਗੀਤਾ ਦੇ ਕੋਲ ਰਹਿਣ ਲੱਗ ਜਾਂਦਾ। ਤੇ ਗੀਤਾ ਨੂੰ ਆਂਢ ਗੁਆਂਢ ਤੇ ਰਿਸ਼ਤੇਦਾਰ ਪੁੱਛਦੇ ਆ ਤੇ ਗੀਤਾ ਕਹਿੰਦੀ ਕਿ ਇਹ ਮੇਰੀ ਭੈਣ ਦਾ ਮੁੰਡਾ, ਮੇਰਾ ਭਾਂਜਾ, ਤੇ ਇਹ ਬਾਹਰ ਗਿਆ ਹੋਇਆ ਸੀਗਾ, ਇਸੇ ਕਰਕੇ ਕਾਫੀ ਟਾਈਮ ਬਾਅਦ ਹੁਣ ਮੇਰੇ ਕੋਲ ਆਇਆ ਤੇ ਹੁਣ ਇਹ ਇੱਥੇ ਹੀ ਰਹੂਗਾ। ਤੇ ਉਹ ਆਪਦੀ ਬੇਟੀ ਨੂੰ ਵੀ ਇਹੀ ਦੱਸਦੀ ਹੈ ਤੇ ਉਹਦੀ ਬੇਟੀ ਵੀ ਇਹੀ ਸਮਝਦੀ ਆ ਕਿ ਇਹ ਮੁੰਡਾ ਅੱਗੇ ਕੋਈ ਗਾਂਹ ਤੋਂ ਗਾਂਹ ਰਿਸ਼ਤੇਦਾਰੀ 'ਚ ਮੇਰੀ ਮਾਸੀ ਦਾ ਮੁੰਡਾ ਲੱਗਦਾ, ਹਨਾ। ਚਲੋ, ਕਾਫੀ ਟਾਈਮ 5-7 ਸਾਲ ਲੰਘਦੇ ਆਈਂ ਬੀਤਦੇ ਜਾਂਦੇ ਆ। ਜਦੋਂ ਗੀਤਾ ਦੀ ਕੁੜੀ 11ਵੀਂ ਕਲਾਸ 'ਚ ਹੁੰਦੀ ਹੈ ਨਾ, ਤੇ ਗੀਤਾ ਉਹ ਮੁੰਡੇ ਦੇ ਨਾਲ ਘਰ ਵਿੱਚ ਹੀ ਰਿਲੇਸ਼ਨ 'ਚ ਰਹਿੰਦੀ ਹੁੰਦੀ ਆ ਤੇ ਉਹ ਮਤਲਬ ਲੋਕਾਂ ਦੀ ਕੋਈ ਪਰਵਾਹ ਨਹੀਂ ਕਰਦੀ। ਉਹਦਾ ਸੱਸ ਸਹੁਰਾ ਵੀ ਬੜੇ ਲੋਕਾਂ ਨੂੰ ਭੇਜਦਾ ਕਿ ਸਾਡੀ ਨੂੰਹ ਸਾਡੇ ਸਿਰ 'ਤੇ ਕਲੰਕ ਲਵਾ ਰਹੀ ਆ ਨਾ, ਲੇਕਿਨ ਉਹ ਕਿਸੇ ਨੂੰ ਗੌਲਦੀ ਨਹੀਂ, ਕਿਉਂਕਿ ਉਹ ਆਪਦੀ ਹਵਾਬਾਜ਼ੀ 'ਚ ਇੰਨੀ ਆ ਚੁੱਕੀ ਹੁੰਦੀ ਆ। ਹੁਣ ਜਦੋਂ ਗੀਤਾ ਦੀ ਕੁੜੀ 11ਵੀਂ ਕਲਾਸ 'ਚ ਹੁੰਦੀ ਆ ਤੇ ਉਹੀ ਮੁੰਡਾ ਵਿਜੇ ਨਾਮ ਦਾ ਗੀਤਾ ਦੀ ਕੁੜੀ 'ਤੇ ਅੱਖ ਰੱਖ ਲੈਂਦਾ ਘਰ 'ਚ ਹੀ। ਉਹ ਕਿਤੇ ਨਾ ਕਿਤੇ ਗੀਤਾ ਨਾਲ ਤਾਂ ਰਿਲੇਸ਼ਨ 'ਚ ਹੁੰਦਾ ਹੀ ਆ, ਦੂਜੇ ਪਾਸੇ ਉਹ ਉਹਦੀ ਕੁੜੀ ਨੂੰ, ਆਸ਼ਾ ਨੂੰ, ਆਪਦੀਆਂ ਮਿੱਠੀਆਂ ਗੱਲਾਂ 'ਚ ਜਾਲ 'ਚ ਫਸਾ ਲੈਂਦਾ ਤੇ ਉਹਨੂੰ ਚੋਰੀ ਛਪੋਰੀ ਲੈਟਰ ਲਿਖ ਕੇ ਡੇਲੀ ਸਕੂਲ ਛੱਡਣ ਜਾਂਦਾ, ਲੈਣ ਜਾਂਦਾ, ਉਹਨੂੰ ਗੱਲਾਂ ਬਾਤਾਂ ਕਰਦਾ, ਭਰਮਾ ਲੈਂਦਾ। ਹੁਣ ਉੱਧਰੋਂ ਤਾਂ ਮਾਂ ਦਾ ਰਿਲੇਸ਼ਨ ਉਸੇ ਮੁੰਡੇ ਨਾਲ, ਉੱਧਰੋਂ ਉਹ ਕੁੜੀ ਦਾ, ਉਹ ਕੁੜੀ ਆ ਜਿਹੜੀ ਕਿ ਉਹ ਬੱਚੀ ਆ, ਉਹਨੂੰ ਇਹ ਲੱਗਦਾ ਕਿ ਇਹ ਮੁੰਡੇ ਬਿਨਾਂ ਮੈਂ ਰਹਿ ਨਹੀਂ ਸਕਦੀ। ਤੇ ਉੱਧਰੋਂ ਗੀਤਾ ਜਿਹੜਾ ਉਹਨੂੰ ਆਪਦਾ ਘਰ ਵਾਲਾ ਮੰਨੀ ਬੈਠੀ ਆ ਵੀ ਇਹ ਮੇਰਾ ਵਾਲੀ ਵਾਰਸ ਆ, ਹਨਾ, ਮੇਰੇ ਨਾਲ ਰਹਿੰਦਾ। ਇੱਕ ਦਿਨ ਕੀ ਹੁੰਦਾ ਕਿ ਬੱਚੀ ਆ ਬਾਹਰੋਂ ਆਉਂਦੀ ਆ ਤੇ ਉਹ ਆਪਦੀ ਮਾਂ ਨੂੰ ਨਾ ਉਹ ਮੁੰਡੇ ਦੇ ਨਾਲ ਸ਼ਰੇਆਮ ਦੇਖ ਲੈਂਦੀ ਆ। ਮਤਲਬ ਉਹ ਇਹੋ ਜਿਹਾ ਸੀਨ ਦੇਖਦੀ ਆ ਕਿ ਉਹਦੀਆਂ ਅੱਖਾਂ ਟੱਡੀਆਂ ਰਹਿ ਜਾਂਦੀਆਂ ਤੇ ਉੱਚੀ ਉੱਚੀ ਰੋਣਾ ਸਟਾਰਟ ਕਰ ਦਿੰਦੀ ਆ ਤੇ ਉਹ ਮੁੰਡੇ ਨੂੰ ਕਹਿੰਦੀ ਆ ਨਾ ਵੀ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ ਗਾ, ਤੂੰ ਧੋਖਾ ਕੀਤਾ, ਵੀ ਤੂੰ ਮੇਰੀ ਮਾਂ ਦਾ ਵੀ ਯੂਜ਼ ਕੀਤਾ ਤੇ ਮੇਰਾ ਵੀ, ਹਨਾ। ਤੇ ਲੇਕਿਨ ਦੂਜੇ ਪਾਸੇ ਕੀ ਆ ਵੀ ਉਹ ਬੱਚੀ ਦੀ ਇਨਮੈਚੁਰ ਉਮਰ ਆ ਤੇ ਉਹਦੀ ਜਿਹੜੀ ਉਹਦੇ ਨਾਲ ਅਟਰੈਕਸ਼ਨ ਹੋ ਚੁੱਕੀ ਆ ਤੇ ਉਹ ਕਹਿੰਦੀ ਆ ਨਾ ਵੀ ਮੈਂ ਤਾਂ ਇਹਦੇ ਬਿਨਾਂ, ਵਿਜੇ ਬਿਨਾਂ ਬਚ ਹੀ ਨਹੀਂ ਸਕਦੀ। ਹੁਣ ਜਦੋਂ ਗੀਤਾ ਨੂੰ ਪਤਾ ਲੱਗਦਾ ਤੇ ਗੀਤਾ ਉਹ ਮੁੰਡੇ ਨੂੰ ਧੱਕੇ ਮਾਰ ਕੇ ਕੱਢ ਦਿੰਦੀ ਆ ਵੀ ਮੈਂ ਤਾਂ ਤੈਨੂੰ ਆਪਦਾ BF ਬਣਾ ਕੇ ਘਰ 'ਚ ਰੱਖਿਆ ਸੀ, ਤੂੰ ਮੇਰੀ ਧੀ ਤੇ ਨਿਗਾਹ ਟਿਕਾ ਲਈ, ਵੀ ਇਹ ਕਿਵੇਂ ਹੋ ਸਕਦਾ ਨਾ। ਤੇ ਕਿਹਾ ਜਾਂਦਾ ਕਿ ਜਦੋਂ ਕਿਸੇ ਧੀ ਦਾ ਜਾਂ ਕਿਸੇ ਕੁੜੀ ਦਾ ਕਰੈਕਟਰ ਪਰਖਣਾ ਹੋਵੇ ਤਾਂ ਉਹਦੀ ਮਾਂ ਨੂੰ ਪਹਿਲਾਂ ਪਰਖਣਾ ਚਾਹੀਦਾ, ਹਨਾ। ਐਵੇਂ ਹੀ ਸੁਸਾਇਟੀ ਦੇ ਵਿੱਚ ਉਹਨਾਂ ਦਾ ਕਰੈਕਟਰ ਬਣ ਜਾਂਦਾ ਕਿ ਗੀਤਾ ਦੇ ਕਰੈਕਟਰ ਦੇ ਅਕੋਰਡਿੰਗ ਹੀ ਲੋਕ ਆਸ਼ਾ ਨੂੰ ਜਾਣਨ ਲੱਗ ਜਾਂਦੇ ਕਿ ਇਹ ਉਹਦੀ ਧੀ ਆ, ਹਨਾ, ਐਵੇਂ ਦੀ ਹੋਊਗੀ। ਹੁਣ ਆਸ਼ਾ ਵਿਚਾਰੀ ਜਿਹੜੀ ਕਿ ਉਹ ਮੁੰਡੇ ਨਾਲ ਦਿਲੋਂ ਉਹ ਕਰ ਬੈਠਦੀ ਆ ਨਾ ਮੁਹੱਬਤ, ਤੇ ਉਹ ਉਹਨੂੰ ਕਹਿੰਦੀ ਆ ਕਿ ਮਤਲਬ ਤੂੰ ਮੇਰੇ ਨਾਲ ਚੰਗਾ ਨਹੀਂ ਕੀਤਾ। ਗੀਤਾ ਉਹਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੰਦੀ ਆ। ਦੋਵਾਂ ਮਾਵਾਂ ਧੀਆਂ ਦੀ ਆਪਸ 'ਚ ਇੰਨੀ ਅਣਬਣ ਹੋ ਜਾਂਦੀ ਹੈ ਤੇ ਉਹ ਮੁੰਡੇ ਨੂੰ ਘਰੋਂ ਕੱਢ ਦਿੱਤਾ ਜਾਂਦਾ। ਥੋੜ੍ਹੇ ਦਿਨਾਂ ਬਾਅਦ ਕੀ ਹੁੰਦਾ ਕਿ ਜਿਹੜੀ ਗੀਤਾ ਦੀ ਕੁੜੀ ਹੁੰਦੀ ਆ ਨਾ, ਉਹ ਆਪਦੇ ਬਾਂਹ 'ਤੇ ਬਲੇਡ ਨਾਲ ਵਿਜੇ ਨਾਮ ਲਿਖ ਲੈਂਦੀ ਆ ਅਤੇ ਵਿਜੇ ਨਾਮ ਲਿਖ ਕੇ ਅਤੇ ਆਪਦੀ ਮਾਂ ਨੂੰ ਕਹਿੰਦੀ ਆ ਕਿ ਮੈਂ ਤਾਂ ਉਹਦੇ ਹੀ ਜਾਣਾ, ਉਹਦੇ ਹੀ ਰਹਿਣਾ। ਉਹ ਵਿਜੇ ਨੂੰ ਫੋਨ ਕਰਦੀ ਆ ਵੀ ਮੈਂ ਤੇਰੇ ਨਾਲ ਹੀ ਰਹਿਣਾ ਚਾਹੁੰਦੀ ਹਾਂ, ਤੂੰ ਮੈਨੂੰ ਆ ਕੇ ਲੈ ਜਾ। ਲੇਕਿਨ ਉਹਦੀ ਮਾਂ ਕਹਿੰਦੀ ਆ ਕਿ ਜੇਕਰ ਉਹ ਮੇਰੀਆਂ ਨਿਗਾਹ ਸਾਹਮਣੇ ਆ ਗਿਆ ਤਾਂ ਮੈਂ ਉਹਨੂੰ ਮਾਰ ਦੇਵਾਂਗੀ, ਹੈ ਨਾ। ਦੋਵਾਂ ਮਾਵਾਂ ਧੀਆਂ ਦੇ ਵਿੱਚ ਇੰਨੀ ਬਹਿਸਬਾਜ਼ੀ ਹੁੰਦੀ ਆ ਕਿ ਮਾਂ ਜਿਹੜੀ ਧੀ ਦਾ ਗਲਾ ਘੁੱਟ ਦਿੰਦੀ ਆ, ਮਾਰ ਦਿੰਦੀ ਆ ਧੀ ਨੂੰ। ਧੀ ਨੂੰ ਮਾਰ ਕੇ ਘਰੇ ਹੀ ਉਹਦਾ ਗਲ ਗੁਲ ਘੁੱਟ ਕੇ ਲਾਸ਼ ਨੂੰ ਰੱਖੀ ਰੱਖਦੀ ਆ ਅਤੇ ਉਦੋਂ ਬਾਅਦ ਉਹ ਉਸ ਮੁੰਡੇ ਨੂੰ ਹੀ, ਵਿਜੇ ਨੂੰ ਫੋਨ ਕਰਦੀ ਆ ਕਿ ਤੂੰ ਸਾਡੇ ਘਰ ਆ। ਉਹ ਜਾਂਦਾ ਕਿ ਸ਼ਾਇਦ ਮੈਨੂੰ ਆਸ਼ਾ ਬੁਲਾ ਰਹੀ ਹੋਊਗੀ, ਹੈ ਨਾ, ਉਹਦੀ ਕੁੜੀ। ਜਦੋਂ ਜਾ ਕੇ ਦੇਖਦਾ ਤੇ ਉਹ ਸਾਹਮਣੇ ਉਹਦੀ ਡੈੱਡ ਬੋਡੀ ਆਸ਼ਾ ਦੀ ਪਈ ਹੁੰਦੀ ਆ। ਅਤੇ ਹੁਣ ਗੀਤਾ ਕਹਿੰਦੀ ਆ ਵੀ ਇਹਦੇ ਬਾਂਹ ਦੇ ਉੱਪਰ ਨਾਮ ਤੇਰਾ, ਜੇ ਇਸ ਕੇਸ ਦੀ ਪੜਤਾਲ ਹੁੰਦੀ ਹੈ ਤੇ ਇਹਦੇ ਵਿੱਚ ਤੂੰ ਵੀ ਉਨਾ ਹੀ ਹੱਕਦਾਰ ਆ ਕਿ ਸਜ਼ਾ ਦਾ ਜਿੰਨੀ ਕਿ ਮੈਂ ਆ। ਚਾਹੇ ਮੈਂ ਆਪਦੀ ਧੀ ਮਾਰੀ ਆ, ਪਰ ਵਿੱਚ ਤੂੰ ਵੀ ਆਏਂਗਾ। ਹੁਣ ਦੂਜੇ ਪਾਸੇ ਵਿਜੇ ਵੀ ਡਰ ਜਾਂਦਾ। ਦੋਨੋਂ ਰਲ ਕੇ ਨਾ ਲਾਸ਼ ਨੂੰ ਲੁਕੋ ਦਿੰਦੇ ਆ, ਦਫਨ ਕਰ ਦਿੰਦੇ ਆ। ਲੇਕਿਨ ਆਂਹਦੇ ਹੁੰਦੇ ਆ ਕਿ ਸੱਚ ਕਦੇ ਵੀ ਛੁਪਿਆ ਨਹੀਂ ਰਹਿੰਦਾ। ਇੱਕ ਦੋ ਦਿਨਾਂ ਬਾਅਦ ਆਂਢ ਗੁਆਂਢ ਨੂੰ ਗੰਦੀ ਸਮੈਲ ਆਉਂਦੀ ਆ। ਆਂਢ ਗੁਆਂਢ ਕਹਿੰਦਾ ਕਿ ਇੱਥੇ ਕੁਛ ਹੈ ਅਤੇ ਉਹ ਪੁਲਿਸ ਨੂੰ ਬੁਲਾਉਂਦੇ ਆ ਨਾ। ਪੁਲਿਸ ਨੂੰ ਬੁਲਾਉਂਦੇ ਆ ਤਾਂ ਜਿਹੜੀ ਗੀਤਾ ਉਦੋਂ ਨਾ ਰੋਣਾ ਸਟਾਰਟ ਕਰ ਦਿੰਦੀ ਆ ਵੀ ਮੇਰੀ ਧੀ, ਹਾਏ ਮੇਰੀ ਧੀ ਮਰ ਗਈ, ਇਹਨੇ ਸੁਸਾਈਡ ਕਰ ਲਿਆ, ਮੈਨੂੰ ਪਤਾ ਨਹੀਂ ਲੱਗਿਆ, ਇੱਥੇ ਮਰੀ ਪਈ ਸੀ। ਲੇਕਿਨ ਜਦੋਂ ਉਹਦੇ ਕੁੜੀ ਦੇ ਦਾਦਕਿਆਂ ਨੂੰ, ਦਾਦੇ ਦਾਦੀ ਨੂੰ, ਚਾਚੇ ਨੂੰ, ਭੂਆ ਨੂੰ ਖਬਰ ਜਾਂਦੀ ਆ ਤਾਂ ਉਹਦੀ ਦਾਦੀ ਕਹਿੰਦੀ ਆ ਨਾ ਕਿ ਮੇਰੀ ਪੋਤੀ ਸੁਸਾਈਡ ਨਹੀਂ ਕਰ ਸਕਦੀ, ਵੀ ਇਹਦੀ ਪੜਤਾਲ ਕੀਤੀ ਜਾਵੇ, ਕਿਉਂਕਿ ਉਹਨੂੰ ਆਪਦੀ ਨੂੰਹ 'ਤੇ ਪੂਰਾ ਸ਼ੱਕ ਹੁੰਦਾ। ਉਹ ਕਹਿੰਦੀ ਮੇਰੀ ਨੂੰਹ ਇੰਨੀ ਜ਼ਿਆਦਾ ਤੇਜ਼ ਔਰਤ ਆ, ਇਹਦੇ ਕਾਰਨ ਮੇਰੀ ਪੋਤੀ ਮਰੀ ਹੋਣੀ ਆ। ਤੁਸੀਂ ਪੁਲਿਸ ਨੂੰ ਕਹਿੰਦੀ ਕਿ ਜਿੰਨਾ ਮਰਜ਼ੀ ਖਰਚਾ ਆ ਜੇ, ਜੋ ਮਰਜ਼ੀ ਟਾਈਮ ਲੱਗੇ, ਪਰ ਮੈਂ ਉਨਾ ਚਿਰ ਆਪਦੀ ਪੋਤੀ ਦਾ ਸੰਸਕਾਰ ਨਹੀਂ ਹੋਣ ਦੇਣਾ ਜਿੰਨਾ ਚਿਰ ਇਹ ਪੜਤਾਲ ਨਾ ਹੋਈ ਵੀ ਇਹਦਾ ਅਸਲ ਕਾਰਨ ਕੀ ਆ। ਜਦੋਂ ਹੁਣ ਪੁਲਿਸ ਅਸਲ ਕਾਰਨ ਪਤਾ ਕਰਦੀ ਆ ਤਾਂ ਪੁਲਿਸ ਦੀ ਇਨਵੈਸਟੀਗੇਸ਼ਨਸ ਤਾਂ ਪਤਾ ਹੀ ਲੱਗ ਹੀ ਜਾਂਦਾ ਵੀ ਕੀ ਸੱਚ ਆ, ਕੀ ਝੂਠ ਆ। ਉਹ ਸਭ ਤੋਂ ਪਹਿਲਾਂ ਉਹਦੀ ਜਿਹੜੀ ਦਾਦੀ ਆ, ਉਹ ਆਂਢ ਗੁਆਂਢ ਤੋਂ ਪਤਾ ਕਰਦੀ ਆ ਵੀ ਇਹ ਮੁੰਡਾ ਕੌਣ ਸੀ, ਇਹਨਾਂ ਘਰੇ ਆਉਂਦਾ ਸੀਗਾ, ਅਸੀਂ ਇਹਨੂੰ ਰੋਕਦੇ ਵੀ ਸੀਗੇ। ਜਦੋਂ ਉਹਦਾ ਵਿਜੇ ਦਾ ਪੂਰਾ ਪਤਾ ਕੀਤਾ ਜਾਂਦਾ, ਫਿਰ ਉਹਦੀ ਦਾਦੀ ਕਹਿੰਦੀ ਆ ਕਿ ਇਹ ਮੁੰਡਾ ਮੇਰੀ ਨੂੰਹ ਨਾਲ ਨਜਾਇਜ਼ ਸੰਬੰਧ 'ਚ ਸੀ। ਫਿਰ ਪੁਲਿਸ ਇਹ ਸ਼ੱਕ ਪੈਦਾ ਕਰਦੀ ਹੈ ਵੀ ਕੁੜੀ ਦੇ ਨਾਮ ਗੁੱਟ 'ਤੇ ਵਿਜੇ ਦਾ ਨਾਮ ਕਿਵੇਂ ਆਇਆ। ਫਿਰ ਉਹਨਾਂ ਨੂੰ, ਗੀਤਾ ਨੂੰ ਅਤੇ ਵਿਜੇ ਨੂੰ ਅਰੈਸਟ ਕੀਤਾ ਜਾਂਦਾ, ਉਹਨਾਂ ਤੋਂ ਪੁੱਛਿਆ ਜਾਂਦਾ ਅਤੇ ਫਿਰ ਗੀਤਾ ਸਾਰੀ ਕਹਾਣੀ ਦੱਸਦੀ ਆ ਵੀ ਇਸ ਤਰ੍ਹਾਂ ਦਾ ਵੀ ਮੇਰੀ ਵੀ ਇਸੇ ਮੁੰਡੇ ਨਾਲ ਹੀ ਗੱਲਬਾਤ ਸੀ, ਮੈਂ ਇਹਦੇ ਨਾਲ ਲਿਵਿੰਗ ਰਿਲੇਸ਼ਨ 'ਚ ਕਈ ਸਾਲਾਂ ਤੋਂ ਰਹਿ ਰਹੀ ਸੀ, ਲੇਕਿਨ ਮੇਰੀ ਬੇਟੀ ਦਾ ਵੀ ਇਹਦੇ ਨਾਲ ਸੀ ਅਤੇ ਮੈਂ ਇਹ ਚੀਜ਼ ਨੂੰ ਸਹਿਣ ਨਹੀਂ ਕਰ ਸਕੀ ਅਤੇ ਮੈਂ ਆਪਦੀ ਧੀ ਦਾ ਗਲ ਆਪ ਘੁੱਟਿਆ।
ਹੁਣ ਉਹ ਵਿਜੇ ਨਾਮ ਦਾ ਮੁੰਡਾ ਕਹਿੰਦਾ ਕਿ ਮਤਲਬ ਮੈਂ ਇਹਦੀ ਮਾਂ ਦੇ ਨਾਲ ਰਿਲੇਸ਼ਨ 'ਚ ਸੀਗਾ ਤੇ ਉਹ ਕੁੜੀ ਦੇ ਨਾਲ ਵੀ ਮੈਨੂੰ, ਉਹ ਕੁੜੀ ਛੋਟੀ ਸੀਗੀ, ਅਟੈਚਮੈਂਟ ਹੋਈ ਤਾਂ ਕਿਤੇ ਨਾ ਕਿਤੇ ਮੈਂ ਉਹਦੇ ਨਾਲ ਵੀ ਰਿਲੇਸ਼ਨ 'ਚ ਆ ਚੁੱਕਾ ਸੀਗਾ ਤੇ ਇਸੇ ਕਰਕੇ ਵੀ ਉਹ ਕੁੜੀ ਨੂੰ ਆਪਦੀ ਮਾਂ ਬਾਰੇ ਪਤਾ ਲੱਗ ਗਿਆ ਸੀ। ਇਹਨਾਂ ਮਾਵਾਂ ਧੀਆਂ 'ਚ ਤਕਰਾਰ ਹੋਇਆ ਤੇ ਇਹਦੀ ਮਾਂ ਨੇ ਜਿਹੜਾ ਉਹ ਕੁੜੀ ਨੂੰ ਮਾਰਤਾ। ਹੁਣ ਇਸ ਕੇਸ ਦੀ ਇਨਵੈਸਟੀਗੇਸ਼ਨ ਕਿਹਨੇ ਕਰਵਾਈ ਸੀ? ਕੁੜੀ ਦੇ ਦਾਦਾ ਦਾਦੀ ਨੇ। ਸੱਚ ਨਿਕਲ ਕੇ ਇਹੀ ਸਾਹਮਣੇ ਆਇਆ ਸੀਗਾ ਕਿ ਉਹਨਾਂ ਦੀ ਧੀ ਜਿਹੜੀ ਕਿ ਉਹਨਾਂ ਦੇ, ਸੌਰੀ, ਉਹਨਾਂ ਦੀ ਨੂੰਹ ਜਿਹੜੀ ਸਹੁਰਿਆਂ ਨਾਲ ਨਹੀਂ ਰਹਿਣਾ ਚਾਹੁੰਦੀ ਸੀ, ਉਹਨੇ ਆਪਦੀ ਧੀ ਵੀ ਮਾਰਤੀ, ਆਪਦਾ ਪਤੀ ਵੀ ਮਾਰ ਲਿਆ ਤੇ ਆਪਦਾ ਘਰ ਵੀ ਬਰਬਾਦ ਕਰ ਲਿਆ। ਉਧਰ ਸੱਸ ਸਹੁਰਾ ਤਾਂ ਇਹ ਵਰਲਾਪ ਕਰਦੇ ਸੀ ਵੀ ਅੱਜ ਸਾਡਾ ਪੁੱਤ ਵੀ ਅੱਜ ਮਰਿਆ ਤਾਜ਼ਾ ਤੇ ਸਾਡੀ ਪੋਤੀ ਵੀ ਅੱਜ ਮਰੀ ਆ। ਦੂਜੇ ਪਾਸੇ ਉਹ ਗੀਤਾ ਨਾਮ ਦੀ ਔਰਤ ਤੇ ਉਹ ਵਿਜੇ ਬਿਲਕੁਲ ਲਾਪਰਵਾਹ ਸੀ, ਉਹਨਾਂ ਦੇ ਦਿਮਾਗ ਤੇ ਕੋਈ ਅਸਰ ਨਹੀਂ ਸੀ। ਉਹ ਵਿਜੇ ਨੂੰ ਕਹਿ ਰਹੇ ਸੀ ਕਿ ਕੋਈ ਗੱਲ ਨਹੀਂ, 7 ਸਾਲ ਬਾਅਦ ਆਪਾਂ ਬਾਹਰ ਆ ਕੇ ਵਿਆਹ ਕਰਾਵਾਂਗੇ। ਪੁਲਿਸ ਇਸ ਕੇਸ ਤੇ ਹੈਰਾਨੀਜਨਕ ਸੀ ਵੀ ਇਹ ਇੰਨੀ ਬਦ ਚੱਲਣ ਔਰਤ ਵੀ ਕੋਈ ਹੋ ਸਕਦੀ ਹੈ ਵੀ ਆਪਦੀ ਢਿੱਡੋਂ ਜੰਮੀ ਧੀ ਨੂੰ ਮਾਰ ਕੇ ਵੀ ਕਿਸੇ ਅਣਜਾਣ ਬੰਦੇ ਪਿੱਛੇ ਇੱਥੋਂ ਤੱਕ ਪਹੁੰਚੀ ਪਈ ਆ, ਮੈਂ ਜੇਲ੍ਹ ਕੱਟ ਕੇ ਵੀ ਆ ਕੇ ਤੇਰੇ ਨਾਲ ਹੀ ਵਿਆਹ ਕਰਵਾਵਾਂਗੀ। ਇਹ ਸੀ ਅੱਜ ਦੀ ਕਹਾਣੀ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਇਸ ਵਿੱਚ ਗੀਤਾ ਦੀ ਜ਼ਿਆਦਾ ਗਲਤੀ ਸੀ ਕਿ ਵਿਜੇ ਦੀ ਗਲਤੀ ਸੀ ਜਾਂ ਉਸ ਕੁੜੀ ਦੀ ਗਲਤੀ ਸੀਗੀ ਜਿਹਨੇ ਐਡਾ ਕਦਮ ਚੁੱਕਿਆ, ਤਾਂ ਫਿਰ ਉਹਨਾਂ ਦੀ ਕੀ ਸਜ਼ਾ ਬਣਦੀ ਸੀ, ਅਸਲ ਸਜ਼ਾ ਕਿਹਨੂੰ ਹੋਣੀ ਚਾਹੀਦੀ ਸੀ, ਸਹੀ ਕੌਣ ਸੀ ਤੇ ਗਲਤ ਕੌਣ ਸੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਨਵੀਂ ਕਹਾਣੀ ਨਾਲ ਕੱਲ੍ਹ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਅੱਜ ਲਈ ਧੰਨਵਾਦ ਜੀ।